ਆਹ ਦਿਖਾ ਰਹੇ ਅਰਜਨ ਦਾ ਜੀ ਇਹਨਾਂ 'ਚ?
ਆਹ ਅਰਜਨ ਦਾ ਫੁੱਲ ਹੈ।
ਹਾਂਜੀ ਹਾਂਜੀ। ਦਰਸ਼ਕ ਵੀਰ, ਇਹ ਅਰਜਨ ਦਾ ਬੂਟਾ, ਇਹ ਵੀ ਹੁਣ ਅਕਸਰ ਵੀਡੀਓ ਖਾਸ ਸੁਣਨ ਨੂੰ ਮਿਲਦਾ, ਅਰਜਨ ਦਾ ਬੂਟਾ, ਸੋਂਜਾ। ਹੁਣ ਆਹ ਥੋੜੇ ਕੁ ਦਿਨਾਂ 'ਚ ਫੇਸਬੁੱਕ ਨੇ ਬਲੌਗਰ ਨੇ ਨਾ ਜੀ, ਹੁਣ ਵੀਡੀਓ ਬਹੁਤ ਪਾ ਰਹੇ ਹੁੰਦੇ ਨੇ।
ਇਹ ਕਿੱਕਰ ਹੈ।
ਆਹ ਕਿੱਕਰ ਆ ਗਈ, ਇਹ ਦੇਸੀ ਕਿੱਕਰ ਜੀ?
ਦੇਸੀ ਕਿੱਕਰ।
ਅੱਛਾ ਜੀ, ਆਹ ਦੇਖੋ ਗਰਗ ਸਾਹਿਬ ਦੀ ਇੱਕ ਹੋਰ ਸਿਫਤ ਜੀ।
ਲੁਪਤ ਹੁੰਦਾ ਜਾ ਰਿਹਾ ਹੁਣ।
ਇਹ ਦਰਖਤ ਲੁਪਤ ਹੁੰਦਾ ਜਾ ਰਿਹਾ, ਪੰਜਾਬ 'ਚ ਕਿਤੇ ਕਿਤੇ ਦਿਖਦਾ ਜੀ, ਬਹੁਤ ਹੀ ਘੱਟ। ਪਰ ਗਰਗ ਸਾਹਿਬ ਨੇ ਆਪਣੀ ਛੋਟੇ ਜਿਹੀ ਇਹ ਬਾਗਬਾਨੀ 'ਚ, ਛੋਟੇ ਜਿਹੇ ਬਾਗ 'ਚ ਦੇਸੀ ਕਿੱਕਰ ਨੂੰ ਬਹੁਤ ਸੰਭਾਲਿਆ ਹੋਇਆ। ਗਰਗ ਸਾਹਿਬ, ਇੱਕ ਤੁਹਾਡੀ ਆਪਾਂ ਮੂੰਹ ਤੇ ਹੈ ਨਾ ਤਾਰੀਫ ਨਹੀਂ ਕਰਦੇ, ਮੀਆਂ ਮਿੱਠੂ ਨਹੀਂ ਬਣਾਉਂਦੇ ਤੁਹਾਨੂੰ ਵੀ ਆਪਣੀ ਤਾਰੀਫ ਕਰੀ ਜਾਣੀ, ਪਰ ਤੁਹਾਡੇ ਆ ਬਾਗ 'ਚ ਆ ਕੇ ਨਾ ਜਿੰਨੀਆਂ ਕਿ ਤੁਸੀਂ ਸਾਨੂੰ ਕਿਸਮਾਂ ਦਿਖਾਈਆਂ ਨੇ ਵੀ ਸਾਡੀ, ਅਸੀਂ ਆ ਨੌਜਵਾਨ ਮੁੰਡੇ ਨੇ ਸਾਡੇ ਨਾਲ ਸਾਰੇ ਆਹ, ਵੀ ਸਾਡੀ ਰੂਹ ਖੁਸ਼ ਹੋਊਗੀ। ਇੱਕ ਵੀਰੇ ਤੁਸੀਂ ਕੀ ਕਹਿ ਰਹੇ ਗਰਗ ਸਾਹਿਬ ਲਈ? ਇੱਕ ਮੈਨੂੰ ਵੀਰਾ ਕਹਿਣ ਦੱਸਣ ਆਇਆ ਸੀ ਗਰਗ ਸਾਹਿਬ ਦੀ ਤਾਰੀਫ ਲਈ ਕੋਈ।
ਹਰਿਆਵਲ ਪੰਜਾਬ।
ਹਰਿਆਵਲ ਪੰਜਾਬ 'ਚ ਕਿਵੇਂ?
ਸੰਸਥਾ ਵਾ।
ਇੱਕ ਸੰਸਥਾ ਹੈਗੀ ਹੈ ਹਰਿਆਵਲ ਪੰਜਾਬ, ਉਹਦੇ ਨਾਲ ਮੈਂ ਜੁੜਿਆ ਹੋਇਆ।
ਹਾਂਜੀ।
ਹਾਂਜੀ।
ਇੱਕ ਨਾ ਡਾਕਟਰ ਗਰਗ ਜੀ ਨਾ ਹਰਿਆਵਲ ਪੰਜਾਬ ਨਾਲ ਜੁੜੇ ਹੋਏ ਨੇ, ਉਹਨਾਂ ਬਾਰੇ 2 ਮਿੰਟ ਦੱਸਣਗੇ। ਹਾਂਜੀ ਡਾਕਟਰ ਸਾਹਿਬ।
ਹਰਿਆਵਲ ਪੰਜਾਬ ਦੇ ਅੰਦਰ ਮੈਂ ਲਗਭਗ 2000 ਬੂਟੇ ਵੰਡ ਚੁੱਕਿਆ ਤੇ ਹਜੇ ਮੇਰੀ ਨਰਸਰੀ ਹੋਰ ਤਿਆਰ ਹੋ ਰਹੀ ਹੈ। ਇਹ ਫ੍ਰੀ ਆਫ ਕੋਸਟ ਹੈ। ਜਦ ਤੱਕ ਮੇਰੇ ਕੋਲ ਅਵੇਲੇਬਲ ਹੈ, ਕੋਈ ਵੀ ਆ ਕੇ ਲੈ ਜਾ ਸਕਦਾ। ਮੇਰਾ ਨੰਬਰ ਨੋਟ ਮੈਂ ਬੋਲ ਸਕਦਾ?
ਨੰਬਰ ਬੋਲ ਦਿਓ ਜੀ।
7837160007।
ਦਰਸ਼ਕੋ, ਤੁਸੀਂ ਗਰਗ ਸਾਹਿਬ ਦਾ ਨੰਬਰ ਜ਼ਰੂਰ ਨੋਟ ਕਰ ਲਿਆ ਹੋਣਾ। ਜਿਹੜੇ ਵੀਰ ਪੌਦੇ ਲਾਉਣਾ ਚਾਹੁੰਦੇ ਨੇ, ਕਈ ਬਹਾਨੇ ਲਾ ਦਿੰਦੇ ਆ ਵੀ ਸਾਨੂੰ ਵੀ ਪੈਸਾ ਨਹੀਂ ਖਰਚਣਾ ਚਾਹੁੰਦੇ ਜਾਂ ਕਿਵੇਂ ਆ। ਕੋਈ ਪਿੰਡ ਵਾਲਾ ਸੁਣਦਾ ਹੋਵੇ, ਕੋਈ ਪੰਚਾਇਤ ਸੁਣਦੀ ਹੋਵੇ, ਕੋਈ ਕੌਂਸਲਰ, ਕੋਈ ਐਮਐਲਏ ਜਾਂ ਕਿਸੇ ਨੂੰ ਵੀ ਪੌਦੇ ਚਾਹੀਦੇ ਨੇ ਤਾਂ ਗਰਗ ਸਾਹਿਬ ਦੇ ਨੰਬਰ 'ਤੇ ਸੰਪਰਕ ਕਰਕੇ 2000 ਦੇ ਕਰੀਬ ਪੌਦਾ ਗਰਗ ਸਾਹਿਬ ਡੋਨੇਟ ਕਰ ਚੁੱਕੇ ਨੇ। ਉਹ ਕਹਿੰਦੇ ਮੇਰੇ ਕੋਲੇ ਪਨੀਰੀ ਹੋਰ ਵੀ ਹੌਲੀ ਹੌਲੀ ਤਿਆਰ ਹੋ ਰਹੀ ਆ, ਮੈਨੂੰ ਫੋਨ ਕਰਕੇ ਸਾਡੇ ਤੋਂ ਫ੍ਰੀ ਆਫ ਕੋਸਟ ਪੌਦੇ ਲਿਜਾ ਸਕਦੇ ਨੇ। ਗਰਗ ਸਾਹਿਬ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਾਡੀ ਅੰਦਰੋਂ ਸੱਚੀ ਰੂਹ ਖੁਸ਼ ਹੋਈ ਜੀ ਤੁਹਾਨੂੰ ਮਿਲ ਕੇ।
ਤੁਹਾਨੂੰ ਮੈਂ ਘਰ ਦਿਖਾਨਾ।
ਹਾਂਜੀ।
ਤੇ ਮੇਰਾ ਬੇਟਾ ਉਹ ਕਹਿੰਦਾ ਵੀ ਘਰ ਏਦਾਂ ਲੱਗਦਾ ਜਿਵੇਂ ਹੌਂਟਡ ਹਾਊਸ ਹੈ।
<laughs> ਦਰਸ਼ਕੋ, ਇੱਕ ਵਾਰ ਅਸੀਂ ਜਾਂਦੇ ਜਾਂਦੇ ਤੁਹਾਨੂੰ ਗਰਗ ਸਾਹਿਬ ਦੇ ਘਰ ਦਾ ਵੀ ਇੱਕ ਦ੍ਰਿਸ਼ ਦਿਖਾਉਂਦੇ ਆ ਜੀ।
ਬਾਹਰੋਂ ਇੱਥੋਂ ਸ਼ੁਰੂ ਕਰਿਓ, ਆਹ ਦੇਖੋ।